Abohar ਦੇ ਸੰਜੇ ਵਰਮਾ ਕਤਲਕਾਂਡ ਵਿੱਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਪੱਤਰਕਾਰ ਵਾਰਤਾ ਵਿੱਚ ਬੋਲੇ।
7 ਤਰੀਕ ਨੂੰ ਜਿਹੜਾ ਸਵੇਰੇ ਕਰੀਬ 10:15 ਵਜੇ ਬੀਅਰਬੈਲ ਚੌਂਕ ਦੇ ਵਿੱਚ ਸੰਜੇ ਵਰਮਾ ਦਾ ਮਿਸਕ੍ਰੀਐਂਟਸ ਨੇ ਜਿਹੜਾ ਮਰਡਰ ਕਰ ਦਿੱਤਾ ਸੀਗਾ। ਉਹਦੇ ਵਿੱਚ ਸਾਨੂੰ 24 ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜੇ ਦੋਸ਼ੀ ਜਿਹੜੇ ਉਹ ਦੋ ਫੜ ਲਏ ਸੀਗੇ, ਜਸਪ੍ਰੀਤ ਤੇ ਰਾਮ ਰਤਨ। ਉਸ ਤੋਂ ਬਾਅਦ ਇਮੀਡੀਏਟਲੀ ਸਾਡੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਇਸ ਥਿਊਰੀ ਤੇ ਕੰਮ ਕਰਨ ਲੱਗ ਪਏ, ਆਪਾਂ ਨੂੰ ਫੋਲੋ ਕਰਨ ਲੱਗ ਪਏ। ਕੱਲ੍ਹ ਸਾਨੂੰ ਜੁਆਇੰਟ ਆਪਰੇਸ਼ਨ ਸੀਗਾ ਸਾਡਾ AGTF counter intelligence ਤੇ ਆਪਣਾ ਲੋਕਲ ਪੁਲਿਸ ਦਾ। ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ੍ਹ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ। ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਹੈ, ਇਹ ਜਿਹੜਾ ਕਚੋਰ ਅਗਨੀ ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ। ਦੋ ਬੰਦੇ ਹੋਰ ਹੈ, ਸੰਦੀਪ ਕਿੱਚੜ ਤੇ ਸ਼ਕਤੀ ਕੁਮਾਰ, ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ, ਜਿਹੜਾ ਕਚੋਰ ਅਗਨੀ। ਸੋ ਇਹ ਤਿੰਨ ਬੰਦਿਆਂ ਦੀਆਂ ਜਿਹੜੀਆਂ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ। ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਵਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ। ਸੋ ਜਿਹੜਾ ਅਸੀਂ ਅੱਗੇ ਇਹਨੂੰ ਅੱਗੇ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਜਿਹੜਾ ਸਾਡਾ ਉਹ ਬੜੀ ਐਡਵਾਂਸ ਸਟੇਜ ਤੇ ਚੱਲ ਰਹੀ ਆ। ਉਹਦੇ ਵਿੱਚ ਜਿੱਦਾਂ ਜਿੱਦਾਂ ਵੀ ਬ੍ਰੇਕ ਥਰੂ ਹੁੰਦਾ ਗਿਆ, ਉਹ ਤੁਹਾਨੂੰ ਅਸੀਂ ਫਿਰ ਦੱਸੀ ਜਾਵਾਂਗੇ।
ਕੀ ਲਿੰਕ ਕੀ ਹੈ ਜੀ? ਜਿਹੜੇ ਮੇਨ ਸ਼ੂਟਰ ਸੀਗੇ, ਉਹਨਾਂ ਦੇ ਲਿੰਕ ਕੀ ਹੈ ਇਹਨਾਂ ਦੇ ਨਾਲ ਜਿਹੜੇ ਕਿ ਕਿਸ ਤਰ੍ਹਾਂ ਦੇ ਨਾਲ
ਵੇਖੋ, ਉਹ ਇਹਨਾਂ ਕੋਲੋਂ ਇਹਦੇ ਜਿਹੜਾ ਇੰਦਰਪਾਲ, ਇਹਦੇ ਕੋਲ ਸਟੇ ਕੀਤੇ ਸੀਗੇ। ਸਟੇ ਕੀਤੇ, ਸਟੇ ਕਰਨ ਤੋਂ ਬਾਅਦ ਕੁਛ ਇਹਨਾਂ ਨੇ ਜਿਹੜਾ ਕੁਛ ਹੈਂਡਲਾਂ ਤੋਂ ਬਾਹਰੋਂ ਜਿਹੜੇ ਕੁਛ ਪੈਸੇ ਜਿਹੜੇ ਮੰਗਾਏ ਸੀਗੇ, ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਹਦੀ ਲੈ ਰਹੇ ਹਾਂ। ਉਹ ਥੋੜ੍ਹਾ ਆਪਾਂ ਨੂੰ ਲਿੰਕੇਜ ਜਿਹੜਾ ਐਸਟੈਬਲਿਸ਼ ਹੋਈ ਸੀਗੀ। ਸੋ ਇਸ ਬਾਬਤ ਜਿਹੜੀ ਸਾਡੀ ਤਫਤੀਸ਼ ਜਿਹੜੀ ਚੱਲ ਰਹੀ ਹੈ, ਬੰਦੇ ਸਾਡੇ ਕੋਲ ਆ, ਹੁਣ ਅਸੀਂ ਇੰਟਰੋਗੇਸ਼ਨ ਕਰਾਂਗੇ, ਕੱਲ੍ਹ ਹੀ ਲੈ ਕੇ ਆਂਦੇ ਸੀਗੇ। ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ, ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ।
ਤੇ ਜਸਪ੍ਰੀਤ ਤੇ ਰਾਮ ਰਤਨ ਜਿਹੜਾ
ਮਰ ਚੁੱਕੇ ਨੇ, ਤਿੰਨ ਪਕੜੇ ਜਾ ਚੁੱਕੇ ਨੇ। ਸ਼ਕਤੀ ਦਾ ਰੋਲ ਵਿਖਾਇਆ ਹਲੇ ਤੱਕ? ਸ਼ਕਤੀ ਨਾਮਜ਼ਦ ਕੀਤਾ ਗਿਆ ਸੀ, ਉਹ ਪਕੜਿਆ ਗਿਆ ਕਿ ਨਹੀਂ ਪਕੜਿਆ ਗਿਆ?
ਵੇਖੋ, ਜਿਹੜਾ ਸ਼ਕਤੀ ਹੈ ਤੇ ਉਹਨੂੰ ਅਸੀਂ ਫਸਟ ਡੇ ਹੀ ਨਾਮਜ਼ਦ ਕਰਤਾ ਸੀਗਾ। ਹੁਣ ਜਿਹੜਾ ਅਸੀਂ ਦੂਸਰੇ ਜਿਹੜੇ ਸਾਡੇ ਦੂਸਰੇ ਰਹਿੰਦੇ ਆ, ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ ਉਹਨੂੰ ਸਾਰਾ, ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ, ਉਹਦੇ ਅਸੀਂ ਫੋਲੋ ਕਰਦੇ ਹਾਂ।
ਇਹ ਜਸਪ੍ਰੀਤ ਤੇ ਰਾਮ ਰਤਨ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਜਿਹੜੇ ਤਿੰਨ ਹੈਗੇ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ? ਮਤਲਬ ਪੈਸੇ ਜਿਹੜੇ ਹੈਗੇ ਵਾਇਆ ਕਿਸ ਤਰ੍ਹਾਂ ਦੇ ਨਾਲ?
ਵੇਖੋ, ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਸਟੇ ਕੀਤੇ ਆ। ਜਿਹੜੇ ਕਿਲਰ ਨੂੰ ਜਿਹੜਾ ਪੈਸਾ ਜਿਹੜਾ ਉਧਰ ਦਿੱਤਾ ਵਾ, ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਹੈ।
ਹੈਂ?
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ।
ਕਿਲਰ ਦੀ ਪਛਾਣ ਹੋਈ ਹੈ ਜੀ, ਕੀ ਨਾਮ ਹੈ?
ਵੇਖੋ, ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ, ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ, ਆਪਾਂ ਦੂਜਾ ਸਰਟਨ ਕਰਕੇ ਫਿਰ ਹੀ ਉਹਦਾ ਆਪਾਂ ਸਾਰਾ ਕਰਾਂਗੇ।
ਸਰ, ਮਰਡਰ ਦਾ ਰੀਜ਼ਨ ਕੀ ਹੈ ਜੀ?
ਗੈਂਗਸਟਰ ਕਰਕੇ ਹੀ ਹੋਇਆ ਜੋ ਕੁਝ ਹੋਇਆ?
ਵੇਖੋ, ਹੈ ਤੇ ਸਾਰੇ ਗੈਂਗਸਟਰ ਹੀ ਹੈ।
ਸਰ, ਮਰਡਰ ਦਾ ਰੀਜ਼ਨ ਕੀ ਹੈ? ਮਰਡਰ ਦਾ
ਵੇਖੋ, ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਵੀ ਉਹਦੇ ਵਿੱਚ ਆਪਾਂ ਨੂੰ ਜਿਹੜੇ ਮੇਨ ਬੰਦੇ ਆ ਨਾ ਜੀ, ਉਹ ਜਿਹੜੇ ਸਾਡੇ ਉਹਨਾਂ ਨੂੰ ਵੀ ਫੋਲੋ ਕਰ ਰਹੇ ਆ, ਉਹ ਸਾਡਾ ਆ ਜਾਣਗੇ ਸਾਡੇ ਕੋਲ, ਫਿਰ ਉਹਦਾ ਕਲੀਅਰ ਹੋ ਜਾਊਗਾ ਸਾਰਾ ਮੋਟਿਵ ਕੀ ਸੀਗਾ।
ਤਿੰਨੇ ਅਰੈਸਟ ਕੀਤੇ ਆ ਜੀ, ਇਹਨਾਂ ਦਾ ਪਾਸਟ ਕੀ ਆ?
ਵੇਖੋ, ਪਾਸ ਤੇ ਉੱਥੇ ਕੰਮ ਕਰਦੇ ਆ ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ ਕੋਈ, ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ ਸਾਰੇ, ਇਹੀ ਇਹਨਾਂ ਦਾ ਜੀ।
ਪਹਿਲਾਂ ਕੋਈ ਕ੍ਰਾਈਮ 'ਚ ਇਨਵੋਲਵ ਹੈਗੇ ਨੇ ਕਿ ਨਹੀਂ ਹੈਗੇ?
ਵੇਖੋ, ਉਹ ਅਸੀਂ ਕਰ ਰਹੇ ਹਾਂ, ਉਹਨਾਂ ਦਾ ਨਾ ਡਿਟੇਲ ਵਗੈਰਾ ਲੈ ਰਹੇ ਹਾਂ, ਕੋਈ ਇਹਨਾਂ ਦੇ FIR ਦਰਜ ਹੈ।
ਸਰ, ਸ਼ਕਤੀ ਤਾਂ ਬਾਈ ਨੇਮ ਦਰਜ ਹੋ ਗਿਆ ਜੀ, ਜਿਹੜੇ ਬਾਕੀ ਦੋ ਜਿਨ੍ਹਾਂ ਨੇ ਸ਼ੂਟਿੰਗ ਫਾਇਰਿੰਗ ਕੀਤੀ ਸੀ, ਉਹਨਾਂ ਦੇ ਨਾਮ ਕੀ?
ਜਿਹੜਾ ਪੈਸਾ ਹੈ।
ਉਹਨਾਂ ਦੇ ਨਾਂ ਆਪਾਂ ਉਹੀ ਨਾ ਮੈਂ ਦੱਸਿਆ ਵੀ ਉਹ ਤਸਦੀਕ ਚੱਲ ਰਹੀ, ਆਪਾਂ ਕਰ ਰਹੇ ਉਹ ਸਾਰਾ ਡਿਟੇਲ। ਹਾਂ, ਉਹ ਕਲੀਅਰ।
ਇਹ ਸਰ ਤਿੰਨਾਂ ਨੇ ਠਹਿਰਨ ਵਿੱਚ ਮਦਦ ਕੀਤੀ ਸੀ ਉਹਨਾਂ ਦੀ ਸ਼ੂਟਰਾਂ ਦੀ?
ਹਾਂ, ਇੱਕ ਨੇ ਠਹਿਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ 'ਚ ਆਏ ਸੀ।
ਸਰ, ਕਿੱਥੇ ਠਹਿਰਨ ਆਰਜੂ ਬਿਸ਼ਨੋਈ ਗਰੋਹ ਦੇ ਨਾਲ ਕਿਵੇਂ ਜੁੜਿਆ ਜੀ?
ਹਾਂ?
ਜਿਹੜਾ Abohar ਵਾਲਾ ਸ਼ਕਤੀ ਨਾਮਜ਼ਦ ਕੀਤਾ ਜੀ, ਆਰਜੂ ਬਿਸ਼ਨੋਈ ਗਰੋਹ ਨਾਲ ਕਿਵੇਂ ਜੁੜਿਆ ਜੀ?
ਵੇਖੋ, ਇਹ ਇੱਕ ਸੋਸ਼ਲ ਮੀਡੀਆ ਤੇ ਉਸ ਆਈ ਸੀਗੀ ਜਿਹੜੀ ਇੱਕ ਡਿਲੀਟ, ਉਹ ਫਿਰ ਡਿਲੀਟ ਵੀ ਹੋ ਗਈ ਆ। ਉੱਥੋਂ ਹੀ ਅਸੀਂ ਲਾਉਂਦੇ ਸੀਗੇ, ਪਰ ਉਹ ਅਜੇ ਤੱਕ ਤਫਤੀਸ਼ ਚੱਲ ਰਹੀ ਆ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉੱਧਰ।
ਸਰ, ਜਗਤ ਪਰਿਵਾਰ ਸੰਤੁਸ਼ਟ ਹੋਇਆ ਹੀ ਨਹੀਂ ਹੋਇਆ? ਵਰਮਾ ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਹੈ ਵਪਾਰੀ, ਉਹ ਪਰਿਵਾਰ ਨੇ ਕੋਈ ਸੰਤੁਸ਼ਟੀ ਜਤਾਈ ਹਲੇ ਤੁਹਾਡੇ ਕੋਲ ਕਿ ਨਹੀਂ?
ਵੇਖੋ, ਉਹਨਾਂ ਨੂੰ ਤੇ ਅਸੀਂ ਤੇ ਕਾਰਵਾਈ ਕਰ ਹੀ ਰਹੇ ਸਾਰੇ। ਤੁਹਾਨੂੰ ਵੀ ਪਤਾ ਵੀ ਅਸੀਂ ਐਵਰੀ ਡੇ ਸਾਡੀਆਂ ਕਿੰਨੀਆਂ ਪਾਰਟੀਆਂ ਜਿਹੜੀਆਂ ਬੜੀਆਂ ਪ੍ਰੋਗਰੈਸਿਵਲੀ ਕੰਮ ਕਰ ਰਹੀਆਂ ਵਾ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਸਾਰਾ ਇਹਨੂੰ ਮਤਲਬ ਵੀ ਕੇਸ ਲੌਜੀਕਲ ਐਂਡ ਤੱਕ ਲੈ ਜਾਵਾਂਗੇ।
ਸਰ, ਜਗਤ ਵਰਮਾ ਜੇ ਦਿਨ ਸ਼ਮਸ਼ਾਨ ਘਾਟ ਪਹੁੰਚਿਆ ਸੀ, ਉਹ ਇੱਕ ਬੰਦੇ ਦੇ ਪੈਰੀ ਹੱਥ ਕੇ ਲਾ ਕੇ ਰੋਂਦਾ ਹੀ ਕਹਿੰਦਾ, "ਚਾਚਾ, ਮੇਰੇ ਭਰਾਵਾਂ ਦਾ ਕਾਤਲ ਦਾ ਨਾਂ ਦੱਸ ਦੇ।" ਉਹ ਬੰਦਾ ਕੌਣ ਹੈ ਤੇ ਉਹਦਾ ਕੀ ਰੋਲ ਹੈ ਜੀ? ਇਹ ਕੀ ਸੀਨ ਸੀ ਇਹ?
ਵੇਖੋ, ਇਹ ਗੱਲ ਸਾਡੇ ਆਪਣੇ ਕੋਈ ਧਿਆਨ 'ਚ ਨਹੀਂ ਆਈ। ਆਪਾਂ ਇਹਨੂੰ
ਸੋਸ਼ਲ ਮੀਡੀਆ ਤੇ ਚੱਲੀ ਹੈ ਸਰ।
ਨਹੀਂ, ਕੋਈ ਉਹ ਆਪਾਂ ਚੈੱਕ ਕਰ ਲਾਂਗੇ ਵੀ ਕੀ
ਉਹ ਚੈੱਕ ਕਰੋ ਉਹਦਾ ਕੀ ਲਿੰਕ ਹੈ, ਕੋਈ ਪੈਸੇ ਲੈਣ ਦੇਣ ਦਾ ਲਿੰਕ ਤਾਂ ਨਹੀਂ ਕਿਤੇ?
ਨਹੀਂ, ਉਹ ਆਪਾਂ ਉਹ ਕਰ ਲਾਂਗੇ ਚੈੱਕ, ਆਪਾਂ ਕਰ
ਸਰ, ਜਿਹੜਾ ਫੰਡ ਟ੍ਰਾਂਸਫਰ ਦੀ ਗੱਲ ਕਰ ਰਹੇ ਹੋ, ਇਹ ਆਊਟ ਆਫ ਇੰਡੀਆ ਜਿਹੜਾ ਪੈਸਾ ਆਇਆ, ਕਿਸ ਤਰ੍ਹਾਂ ਦੇ ਨਾਲ ਆਇਆ?
ਹਾਂਜੀ।
ਕਿਸ ਤਰ੍ਹਾਂ ਦੇ ਨਾਲ ਆਇਆ ਹੈਗਾ?
ਵੇਖੋ, ਇਹ ਉਧਰੋਂ ਜਿੱਦਾਂ ਖਾਤਿਆਂ 'ਚ ਪਾ ਦਿੰਦੇ ਹੁੰਦੇ, ਜਿਹੜਾ ਵੀ ਖਾਤਾ ਮਿਲ ਜਾਏ ਇਹਨੂੰ ਪਾਤੇ ਪੈਸੇ, ਉਸ ਤਰ੍ਹਾਂ ਸੀਗਾ ਇਹ।
ਇਹ ਜਸਪ੍ਰੀਤ ਤੇ ਰਾਮ ਰਤਨ ਦੇ ਖਾਤੇ 'ਚ ਗਏ?
ਨਹੀਂ, ਇਹਨਾਂ ਦੇ ਨਹੀਂ।
ਰਾਮ ਰਤਨ ਤੇ ਜਸਪ੍ਰੀਤ ਆਪਸ ਵਿੱਚ ਰਿਸ਼ਤੇਦਾਰ ਸੀ?
ਕਿੰਨੇ ਪੈਸੇ ਆਏ? ਕਿੰਨੇ ਪੈਸੇ ਆਏ?
ਕਰੀਬ 1,40,000 ਰੁਪਏ ਇਹਨਾਂ ਦਾ।
ਇਹ ਮੇਨ ਸ਼ੂਟਰ ਜਿਹੜੇ ਸੀਗੇ ਉਸ ਦਿਨ ਜਿਹੜਾ ਸੰਜੇ ਵਰਮਾ ਦਾ ਜਿਹੜਾ ਕਤਲ ਜਦੋਂ ਕੀਤਾ ਗਿਆ ਹੈਗਾ, ਇਹ ਉਹਨਾਂ ਦੇ ਖਾਤੇ 'ਚ ਆਏ?
ਨਹੀਂ, ਇਹ ਆਇਆ ਜਿਹੜੇ ਅੱਜ ਅਸੀਂ ਅਰੈਸਟ ਕੀਤੇ ਕੱਲ।
ਉਹਨਾਂ ਦੇ ਖਾਤੇ।
ਅੱਛਾ।
ਕੋਈ ਗੱਲ ਨਹੀਂ, ਪੁੱਛ ਲਓ।
ਉਹਨਾਂ ਦੇ ਖਾਤੇ।
ਤੇ ਉਹਨਾਂ ਦਾ ਲਿੰਕ ਕੀ ਹੈ?
ਕਿਵੇਂ ਜੁੜੀਆਂ ਜੀ?
ਸਰ, ਉਸ ਦਿਨ ਆਪਾਂ ਜਿਹੜੇ ਦੋ ਸ਼ੂਟਰ ਮਾਰੇ ਸੀ, ਮਰੇ ਸੀ ਜਾਂ ਮਾਰੇ ਸੀ, ਜਿਵੇਂ ਵੀ ਸੀ, ਉਹਨਾਂ ਨੇ ਇਨਕੁਆਇਰੀ 'ਚ ਕੀ ਦੱਸਿਆ ਜਾਂਚ ਵਿੱਚ?
ਆਪਾਂ ਨੇ ਉਹਨਾਂ ਨੇ ਮਾਰੇ ਸੀ।
ਵੇਖੋ, ਉਹਨਾਂ ਨੇ ਸਾਰਾ ਦੱਸਿਆ ਸੀਗਾ ਵੀ ਅਸੀਂ ਜਿਹੜਾ ਫੈਸਿਲਿਟੇਟ ਕੀਤਾ ਪੂਰਾ, ਵੈਪਨ ਲੈ ਕੇ ਆਏ ਉੱਥੋਂ, ਪ੍ਰੋਪਰ ਵੈਪਨ ਲੈ ਕੇ ਆਏ ਜਿਹੜੀ ਸਾਰਾ। ਵੇਖੋ, ਉਹਨਾਂ ਦੀ ਤੁਸੀਂ ਉਹ ਮੀਡੀਆ ਦੇ ਵਿੱਚ ਵੇਖੀ ਹੋਣੀ ਜਿਹੜੀ ਬਾਈਟ ਚੱਲੀ ਹੈ, ਕਿੱਦਾਂ ਕਿੱਦਾਂ ਟੋਲ ਪਲਾਜ਼ਿਆਂ ਤੋਂ ਗੱਡੀ ਲੰਘਦੀ ਹੈ, ਕਿੱਦਾਂ ਕਿੱਦਾਂ ਉਹ ਸਹੀ ਟਾਈਮ ਤੇ ਆ ਕੇ ਵਾਰਦਾਤ ਕਰਾ ਕੇ ਤੇ ਉਹ ਲਿਜਾ ਕੇ ਤੇ ਫਿਰ ਉੱਥੇ ਵਾਪਸ ਜਿਹੜੇ ਵੈਪਨ ਵਾਪਸ ਕਰ ਦਿੰਦੇ ਆ। ਸੋ ਵੇਖੋ, ਰੋਲ ਤੇ ਉਹਨਾਂ ਦਾ ਪੂਰਾ ਹੀ ਹੈ, ਵਿਜ਼ੀਬਲ ਹੈ, ਤੇ ਸਾਨੂੰ ਕੁਐਸਚਨ ਹੀ ਕਰਨਾ ਚਾਹੀਦਾ ਸਗਾ ਵੀ ਇਹ ਤੇ ਸਾਰਾ ਕਲੀਅਰ ਹੀ ਹੋ ਗਿਆ ਲਗਭਗ।
ਸਰ, ਜਸਪ੍ਰੀਤ ਤੇ ਜਿਹੜਾ ਰਾਮ ਰਤਨ ਹੈ, ਜਿਹੜੀ ਉਹਦੀ ਮੌਤ ਹੋਈ ਹੈ, ਐਨਕਾਊਂਟਰ ਹੈ ਜਾਂ ਜਿਹੜੇ ਉਹਨਾਂ ਦੇ ਸਾਥੀ ਸੀ ਉਹਨਾਂ ਦੀ ਗੋਲੀਆਂ ਦੇ ਨਾਲ ਹੋਇਆ?
ਯਾਰ ਵੇਖੋ, ਪਤਾ ਕੀ ਹੈ, ਇਸ ਮਾਮਲੇ 'ਚ ਹੁਣ ਜਿਹੜਾ ਆਪਾਂ ਨਾ ਜਦੋਂ ਇਹ ਮੈਟਰ ਜੁਡੀਸ਼ੀਅਲ ਇਨਕੁਆਇਰੀ ਕੋਲ ਚੱਲ ਜੇ ਨਾ, ਫਿਰ ਆਪਾਂ ਇਹ 'ਤੇ ਕੁਐਸਚਨ ਵੀ ਨਹੀਂ ਕਰਨਾ ਤੇ ਨਾ ਆਪਾਂ ਕੁਛ ਰਿਵੀਲ ਕਰਨਾ ਹੁੰਦਾ, ਕਿਉਂ ਹਮੇਸ਼ਾ ਹੀ ਕੋਰਟ ਦਾ ਮੈਟਰ ਹੁੰਦਾ ਉਹ, ਤੇ ਉਹ ਫਿਰ ਇੱਕ ਮਤਲਬ ਸਹੀ ਨਹੀਂ ਹੁੰਦਾ। ਉਹਦੇ ਲਈ ਕੋਰਟ ਨੇ ਹੀ ਇਹਦਾ ਸਾਰਾ ਫਾਈਨਲ ਕਰਨਾ।
ਸਰ, 302 ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ, ਲੇਕਿਨ ਜਿਹੜਾ ਹੈਗਾ ਐਨਕਾਊਂਟਰ ਦੇ ਵਿੱਚ 157 CRPC ਦੇ ਤਹਿਤ ਜਿਹੜੀ FIR ਦਰਜ ਕਰਨੀ ਹੈ।
ਕੋਰਟ ਸਾਰਾ ਨਹੀਂ, ਪਰਚਾ ਤਾਂ ਸਾਡੀਆਂ ਠੀਕ ਹੈ ਸੈਕਸ਼ਨਾਂ ਦੋਨੇ ਪਾਸਿਓਂ।
ਸਰ, 302 307 ਸਮਝ ਸਕਦੇ ਹਾਂ ਕਿ ਹਮਲਾ ਕੀਤਾ, ਜਾਨਲੇਵਾ ਹਮਲਾ ਜਿਹੜਾ ਪੁਲਿਸ ਪਾਰਟੀ ਤੇ ਕੀਤਾ ਸੀਗਾ।
ਜੀ।
ਲੇਕਿਨ ਜਿਹੜਾ 302 ਹੈ।
ਵੇਖੋ, 302 ਤੇ ਇਹਦੇ ਵਿੱਚ ਨਾ ਹੁਣ ਆਪਾਂ ਮੈਂ ਤੁਹਾਨੂੰ ਸਾਰਾ ਦੱਸਿਆ ਨਾ ਵੀ ਜਿਹੜਾ ਵੀ ਇਸ ਕੇਸ ਨਾਲ ਰਿਲੇਟਡ ਮੈਟਰ ਹੈ ਨਾ, ਉਹਨੂੰ ਆਪਾਂ ਨਾ ਤੇ ਡਿਸਕਸ ਕਰ ਸਕਦੇ ਆ, ਨਾ ਕੋਈ ਮੀਡੀਆ 'ਚ ਉਹਦੇ ਬਾਰੇ ਕੋਈ ਕਹਿ ਸਕਦੇ ਆ।
ਪਰ ਤੁਹਾਨੂੰ ਇਹ ਤਾਂ ਲੱਗਦਾ ਹੈਗਾ ਵੀ ਪ੍ਰੋਪਰ ਸਾਰੇ ਪੰਜਾਬ ਨੂੰ ਮਿਸਲੀਡ ਕੀਤਾ ਗਿਆ ਹੈਗਾ ਐਨਕਾਊਂਟਰ ਦਾ ਨਾਮ ਦੇ ਕੇ? ਬਹੁਤ ਸਾਰੇ ਡਿਜੀਟਲ ਪਲੇਟਫਾਰਮਾਂ ਦੇ ਉੱਤੇ ਖਬਰ ਚਲਾਈ ਗਈ ਹੈ ਵੀ ਐਨਕਾਊਂਟਰ ਹੋ ਗਿਆ।
ਵੇਖੋ ਜੀ, ਇਹ ਉਸ ਜਿਹੜੀ ਇਹ ਗੱਲ ਹੈ ਨਾ, ਮੈਂ ਤੁਹਾਨੂੰ ਦੱਸਿਆ ਵੀ ਅੱਗੇ ਵੀ ਰਿਕੁਐਸਟ ਕੀਤੀ ਹੈ ਵੀ ਆਪਾਂ ਇਸ ਕੇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਨਾ ਆਪਾਂ
ਪਰ ਕੀ ਪੁਲਿਸ ਉਹਨਾਂ ਤੇ ਕਾਰਵਾਈ ਕਰੂ ਜਿਹੜੇ ਪਲੇਟਫਾਰਮਾਂ ਦੇ ਉੱਤੇ ਖਬਰ ਚੱਲੀ ਆ ਵੀ ਐਨਕਾਊਂਟਰ ਹੋ ਗਿਆ?
ਵੇਖੋ, ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਜੇ ਤੱਕ ਇਸ ਮਾਮਲਾ ਜਿਹੜਾ ਸਬਜੂਡਾਈਸ ਹੈ, ਸਬਜੂਡਾਈਸ ਜਿਹੜਾ ਮੈਟਰ ਕੋਰਟ ਕੋ ਹੋਵੇ, ਉਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਨਾ।
ਫੇਕ ਨਿਊਜ਼ ਨੂੰ ਲੈ ਕੇ ਤਾਂ
ਨਹੀਂ, ਪਰ ਜਿਹੜੇ ਡਿਜੀਟਲ ਪਲੇਟਫਾਰਮਾਂ ਤੇ ਵੱਡੀਆਂ ਵੱਡੀਆਂ ਪਾਰਟੀਆਂ ਵੱਲੋਂ ਸਲੋਗਨ ਚਲਾਇਆ ਗਿਆ ਵੀ ਅਸੀਂ ਬਹੁਤ ਜਲਦੀ ਕਾਰਵਾਈ ਕਰਤੀ, ਐਨਕਾਊਂਟਰ ਦਾ ਨਾਮ ਦਿੱਤਾ ਗਿਆ, ਪੁਲਿਸ FIR ਦਰਜ ਕਰਦੀ ਆ, ਉਹਦੇ ਤੇ ਕਿਹਦੀ ਜਵਾਬਦੇਹੀ?
ਵੇਖੋ ਯਾਰ,
ਵੇਖੋ, ਪੰਜਾਬ ਸਰਕਾਰ ਨੇ
ਪੰਜਾਬ ਸਰਕਾਰ ਦੀ ਗੱਲ ਹੀ ਕਰ ਰਹੇ ਹਾਂ।
ਪੰਜਾਬ ਸਰਕਾਰ ਨੇ
ਪੰਜਾਬ ਸਰਕਾਰ ਡਿਜੀਟਲ ਪਲੇਟਫਾਰਮ
ਵੇਖੋ, ਆਪਾਂ ਨਾ
ਆਮ ਆਦਮੀ ਪਾਰਟੀ ਦੇ ਡਿਜੀਟਲ ਪਲੇਟਫਾਰਮ
ਡਿਜੀਟਲ ਪਲੇਟਫਾਰਮ ਉਹਨਾਂ ਦੇ ਅਫੀਸ਼ੀਅਲ ਪੇਜ ਦੇ ਉੱਪਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸੀਐਮ ਸਾਹਿਬ ਦੀ ਫੋਟੋ ਲੱਗ ਕੇ ਹੋਇਆ ਕਿ ਅਸੀਂ ਜਿਹੜਾ ਬਦਮਾਸ਼ਾਂ ਨੂੰ ਮਾਰ ਗਿਰਾਇਆ ਹੈ, ਜਿਹੜਾ ਬਹੁਤ ਵੱਡੀ
ਵੇਖੋ, ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਵੀ ਜੋ ਵੀ ਉਸ ਚੀਜ਼ ਨਾਲ ਰਿਲੇਟਡ ਚੀਜ਼ ਹੈ ਨਾ, ਉਹ ਆਪਾਂ ਨਹੀਂ ਹੁਣ ਡਿਸਕਸ ਕਰ ਸਕਦੇ ਕਿ ਮੈਟਰ ਸਬ ਜੁਡਾਈਸ ਹੈ।
ਚਲੋ ਸਰ, ਅੰਤਿਮ ਗੱਲ ਵਿੱਚ ਵਪਾਰੀਆਂ ਲਈ ਕੀ ਰਹੇਗਾ? ਵਪਾਰੀ ਹਾਲੇ ਵੀ ਕਿਤੇ ਨਾ ਕਿਤੇ ਡਰੇ ਹੋਏ ਨੇ, ਉਹਨਾਂ 'ਚ ਕੀ ਕਹਿਣਾ ਚਾਹੋਗੇ?
ਨਹੀਂ, ਵੇਖੋ, ਵਪਾਰੀਆਂ ਨੂੰ ਡਰਨ ਦੀ ਲੋੜ ਨਹੀਂ ਗੀ। ਵਪਾਰੀਆਂ ਨੂੰ ਕੱਲ੍ਹ ਡਰਨਾ, ਅਸੀਂ ਇੱਥੇ ਬੈਠੇ ਆ, ਹਰ ਟਾਈਮ ਸਾਡੀ ਫੋਰਸ ਹਾਜ਼ਰ ਰਹਿੰਦੀ ਹੈ।
ਕੀ ਉਸ ਮਾਮਲੇ ਦੇ ਵਿੱਚ CRPC 176 ਲੱਗੂ ਜਾਂ ਲੱਗ ਚੁੱਕੀ ਹੈ? ਕਿਉਂਕਿ ਪੁਲਿਸ ਕਸਟਡੀ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਨਾ, ਪੁਲਿਸ ਕੋਲੇ ਸੀ ਨਾ।
ਯਾਰ, ਤੁਹਾਨੂੰ ਮੈਂ ਅੱਗੇ ਵੀ ਬ੍ਰਦਰ ਕਿਹਾ ਹੋਇਆ ਵੀ ਆਪਾਂ ਇਸ ਮਾਮਲੇ 'ਚ ਨਾ ਕੁਐਸਚਨ ਕਰੀਏ, ਆਪਾਂ ਨਹੀਂ ਕਰ ਸਕਦੇ।
ਸਰ, ਅੱਜ ਪੋਸਟਮਾਰਟਮ ਹੋਏ, ਉੱਥੇ ਉਹਨਾਂ ਦੇ ਪਰਿਵਾਰ ਆਏ, ਕੱਲ ਸਾਨੂੰ ਮੀਡੀਆ ਨੂੰ ਜਾਣ ਨਹੀਂ ਦਿੱਤਾ, ਉਹ ਪਰਿਵਾਰਾਂ ਨੂੰ ਬੰਧਕ ਬਣਾ ਕੇ ਰੱਖਿਆ ਗਿਆ। ਇਹ ਕੀ ਰੀਜ਼ਨ ਸੀ, ਕਿਉਂ ਨਹੀਂ ਮੀਡੀਆ ਨੂੰ ਪਰਿਵਾਰਾਂ ਨੂੰ ਮਿਲਣ ਦਿੱਤਾ ਗਿਆ?
ਨਹੀਂ, ਉਹ ਤੇ ਰੂਟੀਨ 'ਚ ਆ ਕੇ ਆਪਣਾ ਕਰਾਂਗੇ ਸਾਰਾ ਜੋ ਕਰਾਉਣਾ ਹੈ।
ਨਹੀਂ ਸਰ, ਅਸੀਂ ਸਾਰਾ ਦਿਨ ਬੈਠੇ ਰਹੇ, ਸਾਨੂੰ ਨਹੀਂ ਮਿਲਣ ਦਿੱਤਾ। ਦੂਸਰੀ ਗੱਲ ਇੱਕ ਹੋਰ ਹੈ, ਪਹਿਲਾਂ ਵੀ ਸਾਡੇ ਸਾਹਮਣੇ ਬੰਦੇ ਨਹੀਂ ਲਿਆਏ ਗਏ ਸੀਗੇ ਜਿਨ੍ਹਾਂ ਨੂੰ ਫੜਿਆ ਗਿਆ ਸੀਗਾ, ਥੋੜੀ ਦੇਰ ਬਾਅਦ ਸਾਨੂੰ ਪਤਾ ਲੱਗਦਾ ਵੀ ਉਹਨਾਂ ਨੂੰ ਮਾਰ ਦਿੱਤਾ ਗਿਆ।
ਚਲੋ ਆਪਾਂ ਨਾ ਜੇ ਜੇ ਜੇ
ਸਰ, ਜਿਹੜੇ ਦੋ ਬੰਦੇ ਸੀ ਜਸਪ੍ਰੀਤ ਤੇ ਰਾਮ ਰਤਨ ਤੇ ਜਦੋਂ ਗੋਲੀਆਂ ਵੱਜੀਆਂ ਹੈਗੀਆਂ, ਜਿਹੜੇ ਦੋ ਬੰਦੇ ਸ਼ਖਸ ਸੀਗੇ ਝਾੜੀਆਂ ਦੇ ਵਿੱਚ, ਪਹਿਚਾਣ ਹੋਈ?
ਮੈਂ ਅਵਤਾਰ ਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ, ਆਪਾਂ ਇਹ ਜਿਹੜਾ ਮੈਟਰ ਨਾ ਇੱਥੇ ਡਿਸਕਸ ਨਹੀਂ ਕਰ ਸਕਦੇ ਆਪਾਂ, ਕਿਉਂ ਇਹ ਮੈਟਰ ਬਿਲਕੁਲ ਹੀ ਹੁਣ ਮਤਲਬ ਉਹ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ, ਉਹਦੇ 'ਚ ਨਹੀਂ ਕਰ ਸਕਦੇ।
ਮੇਨ ਸ਼ੂਟਰਸ ਦੇ ਨੇੜੇ ਆਪਾਂ, ਮੇਨ ਸ਼ੂਟਰ ਜਿਹੜੇ ਉਹਨਾਂ ਦੇ ਨੇੜੇ ਆਪਾਂ।
ਉਹ ਤਫਤੀਸ਼ ਚੱਲ ਰਹੀ ਹੈ ਬਸ।
ਸ਼ਹਿਰ ਦੇ ਵਿੱਚ ਕੋਈ ਵੀ ਡਕੈਤੀ ਹੁੰਦੀ ਹੈ, ਕੋਈ ਲੜਾਈ ਹੁੰਦੀ ਹੈ, ਕਾਪੇ ਦਾ ਪ੍ਰਯੋਗ ਬਹੁਤ ਜ਼ਿਆਦਾ ਹੁੰਦਾ ਹੈ। ਪੁਲਿਸ ਨੂੰ ਬਹੁਤ ਲੋਕ ਕਹਿ ਚੁੱਕੇ ਵੀ ਕਾਪਾ ਕਲਚਰ ਖਤਮ ਹੋਣਾ ਚਾਹੀਦਾ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਵੇਖੋ, ਅਸੀਂ ਪਰਚੇ ਵੀ ਦਿੰਦੇ ਹਾਂ ਜਿੱਥੇ ਪਤਾ ਲੱਗਦਾ। ਆਪਾਂ ਕਿੰਨੇ ਪਰਚੇ ਦਿੱਤੇ ਆ, ਬੰਦੇ ਵੀ ਫੜੇ ਆ। ਅਸੀਂ ਕਾਰਵਾਈ ਕਰਦੇ ਜਿੱਥੇ ਮਾਰੀ। ਤੁਸੀਂ ਸਾਨੂੰ ਇਨਫੋਰਮੇਸ਼ਨ ਦਿੰਦੇ, ਆਪਾਂ ਇਮੀਡੀਏਟਲੀ ਕਾਰਵਾਈ ਕਰਦੇ ਹਾਂ।
ਕੱਲ ਵੀ ਖਬਰ ਆਉਂਦੀ ਹੈ ਕਿ ਨੌਜਵਾਨ ਦੀ ਓਵਰਡੋਜ਼ ਨਾਲ ਮੌਤ ਹੋ ਗਈ Abohar ਦੇ ਵਿੱਚ ਜੀ।
ਨਸ਼ੇ ਚਿੱਟੇ ਦੇ ਨਾਲ।
ਜਦੋਂ ਕਿ ਇੱਥੇ ਏਡੀਜੀਪੀ ਸਾਹਿਬ ਸੀ, ਐਸਐਸਪੀ ਸਾਹਿਬ ਸੀ, ਸਖਤ ਪ੍ਰਬੰਧ ਨੇ।
ਇਹ ਹੁਣ 2 ਮਿੰਟ ਜਰਾ ਬੰਦ ਕਰ ਦਿਓ, ਆਪਾਂ ਡਿਸਕਸ ਕਰਦੇ ਹਾਂ।
ਇੱਕ ਮਿੰਟ ਸਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।